ਸਤਿ ਸ੍ਰੀ ਅਕਾਲ ਜੀ, ਹੈਪੀ ਲੋਹੜੀ ਸਾਰਿਆਂ ਨੂੰ। ਹੱਥ ਜੋੜ ਕੇ
ਹਾਈ, ਸਤਿ ਸ਼੍ਰੀ ਅਕਾਲ ਜੀ, Happy Lohri
ਸਾਰਿਆਂ ਨੂੰ। ਆ ਲੋਟ ਆ ਲੋਟ ਆ। ਹਾਂਜੀ, ਆਪਣੀ Video ਦੇਖਦੇ ਵੀਰਾਂ ਭਰਾਵਾਂ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰੇ ਵੀਰਾਂ ਨੂੰ ਭੈਣਾਂ ਨੂੰ ਹੈਪੀ ਲੋਹੜੀ ਮੇਰੇ ਵੱਲੋਂ। ਤੇ ਅੱਜ ਬੈਠੇ ਸੀ, ਪਤੰਗ ਵਧਾਉਣ ਲੱਗੇ ਹੋਏ ਆ ਵੀਰ ਹੋਣੀ ਤੇ ਸਾਡੇ ਚੋਬਰ ਆਹ ਸਵੇਰੇ ਸਵੇਰੇ ਤੇ ਲੱਗੇ ਆ ਬਾਈ ਜੀ। ਪਹਿਲਾਂ ਸ਼ੌਂਕ ਹੁੰਦਾ ਸੀਗਾ ਕਿ ਕੋਠੋਂ ਦੀ ਪਤੰਗ ਕਿੱਦਾਂ ਲੰਘ ਜਾਵੇ, ਪਰ ਹੁਣ ਚਾਅ ਜਿਹਾ ਉੱਡ ਗਿਆ, ਉੱਦਾਂ ਦਾ ਨਹੀਂ ਆ। ਹੁਣ ਆ ਸਾਡੇ ਭਲਵਾਨਾਂ ਨੂੰ ਹੀ ਆ। ਹੁਣ ਬੈਠੇ ਆ ਕੋਠੇ ਤੇ, ਤੇ ਮੇਰੀ ਡਿਊਟੀ ਲਾ ਤੀ, ਕਹਿੰਦੇ ਪਤੰਗ ਨਹੀਂ ਵਧਾਉਣਾ ਤੇ ਚੱਕ ਬਈ। ਤੇ ਘਰੇ ਹੀ ਆਪਾਂ ਲਾਏ ਸੀ ਆਪਣੀ ਸਬਜ਼ੀਆਂ, ਆਪਾਂ ਮਾੜੀ ਮੋਟੀ ਜਿਹੜੇ ਘਰੇ ਲਾਈਆਂ, ਦਿਖਾਣਾ ਤੁਹਾਨੂੰ। ਹਾਂ ਆ ਹੁਣ ਤਾਜ਼ਾ ਤਾਜ਼ਾ ਹੀ ਵੱਢਿਆ ਆ ਤੇ ਆ ਰੱਖਿਆ ਉੱਪਰ, ਆ ਦਿਖਾਣਾ ਤੁਹਾਨੂੰ। ਇਹ ਸਾਡਾ ਘਰ ਦਾ ਸਾਗ ਇਹ ਆ। ਓਹੋ ਬਾਈ, ਆਨੰਦ ਆ ਪੂਰਾ ਆਨੰਦ, ਕਿਉਂਕਿ ਜੋ ਗੈਸ ਤੇ ਬਣਨਾ ਸਾਗ ਤੇ ਜੋ ਚੁੱਲ੍ਹੇ ਤੇ ਬਣਨਾ, ਤੇ ਉਹਦੀ ਚੁੱਲ੍ਹੇ ਵਾਲੀ ਤਾਂ ਗੱਲਬਾਤ ਵੱਖਰੀ ਆ। ਥੱਲੇ ਮਿੱਠੀ ਮਿੱਠੀ ਅੱਗ ਤੇ ਉੱਪਰ ਰੱਖਿਆ ਵੱਡੇ ਪਤੀਲੇ 'ਚ ਸਾਗ। ਉਹ ਮੂਲੀਆਂ ਲੱਗੀਆਂ ਹੋਈਆਂ ਆ ਤੇ ਚੋਬਰ ਸਾਡੇ ਪਤੰਗ ਵਧਾਉਣ ਲੱਗੇ ਹੋਏ ਨੇ ਤੇ ਸਾਡਾ ਵੱਡਾ ਵੀਰ। ਕੀ ਕਹਿਣਾ ਸਾਰਿਆਂ ਨੂੰ ਅੱਜ? ਅੱਜ ਕੀ ਆ?
ਲਾਈਕ
ਹੈ
ਮੈਨੂੰ ਨਹੀਂ ਪਤਾ।
Happy Lohri, happy Lohri, happy Lohri ਤਾਂ ਕਰਦੇ। ਇਹ ਇੱਧਰ ਪਹਿਲਾਂ ਹੈਪੀ ਲੋਹੜੀ ਕਰ, ਇਹ ਕੋਲ ਆ ਕੇ, ਇਹ ਇੱਥੇ ਮੇਰੇ ਕੋਲ ਬੈਠ।
Happy Lohri,
ਹੁਣ ਕਹਿ ਹੈਪੀ Lohri ਸਾਰੇ, happy Lohri ਸਾਰਿਆਂ ਨੂੰ।
happy Lohri,
ਹੈਲੋ ਗਾਇਜ਼, ਹੈਪੀ ਲੋਹੜੀ ਸਾਰਿਆਂ ਨੂੰ। ਕਰੀ ਕਿੱਦਾਂ ਕਹਿੰਦੇ?
happy Lohri.
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਪਹਿਲਾਂ ਕਹੀਦਾ ਸਤਿ ਸ੍ਰੀ ਅਕਾਲ ਜੀ, ਹੈਪੀ ਲੋਹੜੀ ਸਾਰਿਆਂ ਨੂੰ। ਹੱਥ ਜੋੜ ਕੇ
ਹਾਈ, ਸਤਿ ਸ਼੍ਰੀ ਅਕਾਲ ਜੀ, ਹੈਪੀ ਲੋਹੜੀ
ਸਾਰਿਆਂ ਨੂੰ।